aazadi ਦੇ ਦਿਹਾੜੇ ਦੀਆਂ ਸਾਰੇ ਦੇਸ਼ ਵਾਸੀਆਂ ਨੂੰ Monika Mehta ਵੱਲੋਂ ਲੱਖ ਲੱਖ ਵਧਾਈਆਂ। ਅੱਜ ਇਸ ਮੌਕੇ ਤੇ ਇੱਕ ਨਸੀਹਤ ਭਰੀ ਕਵਿਤਾ ਲੈ ਕੇ ਆਈ ਹਾਂ, ਜ਼ਰੂਰ ਸੁਣਨਾ ਤੇ ਗੌਰ ਫਰਮਾਨਾ। ਇਹ ਗੱਲ ਆਪ ਵੀ ਸਮਝਣੀ ਹੈ ਤੇ ਸਭ ਨੂੰ ਸਮਝਾਉਣੀ ਹੈ। ਇਹ ਗੱਲ ਆਪ ਵੀ ਸਮਝਣੀ ਹੈ ਤੇ ਸਭ ਨੂੰ ਸਮਝਾਉਣੀ ਹੈ। ਬੜੀ ਮੁਸ਼ਕਲਾਂ ਨਾਲ ਮਿਲੀ ਹੈ aazadi, ਅਸਾਂ ਰਲ ਕੇ ਬਚਾਉਣੀ ਹੈ। ਬੜੀ ਮੁਸ਼ਕਲਾਂ ਨਾਲ ਮਿਲੀ ਏ aazadi, ਅਸਾਂ ਰਲ ਕੇ ਬਚਾਉਣੀ ਹੈ। ਫੋਨਾਂ 'ਚ ਡੁੱਬੀ ਮੁਲਕ ਦੀ ਜਵਾਨੀ, ਫੋਨਾਂ 'ਚ ਡੁੱਬੀ ਮੁਲਕ ਦੀ ਜਵਾਨੀ, ਅਸਾਂ ਮੁੜ ਖੇਡਾਂ ਵੱਲ ਲਗਾਉਣੀ ਹੈ। ਬੜੀ ਮੁਸ਼ਕਲਾਂ ਨਾਲ ਮਿਲੀ ਏ aazadi, ਅਸਾਂ ਰਲ ਕੇ ਬਚਾਉਣੀ ਹੈ। ਕਿਰਦਾਰ ਤੇ ਸੋਚ ਦਾ ਜੋ ਘਾਣ ਕਰ ਰਹੇ, ਕਿਰਦਾਰ ਤੇ ਸੋਚ ਦਾ ਜੋ ਘਾਣ ਕਰ ਰਹੇ, ਭਗਤ ਸਿੰਘ ਦੀ ਜੀਵਨੀ ਉਹਨਾਂ ਨੂੰ ਸੁਣਾਉਣੀ ਹੈ। ਬੜੀ ਮੁਸ਼ਕਲਾਂ ਨਾਲ ਮਿਲੀ ਏ aazadi, ਅਸਾਂ ਰਲ ਕੇ ਬਚਾਉਣੀ ਹੈ। ਮਨੁੱਖਤਾ ਦਾ ਪੱਲਾ ਛੱਡ ਜਿਹੜੇ ਆਪੋ ਧਾਪੀ ਵਿੱਚ ਪਏ ਨੇ, ਮਨੁੱਖਤਾ ਦਾ ਪੱਲਾ ਛੱਡ ਜਿਹੜੇ ਆਪੋ ਧਾਪੀ ਵਿੱਚ ਪਏ ਨੇ, ਉਹਨਾਂ ਨੂੰ ਸਰਬੰਸ ਦਾਨੀ ਦੀ ਯਾਦ ਦਿਵਾਉਣੀ ਹੈ। ਬੜੀ ਮੁਸ਼ਕਲਾਂ ਨਾਲ ਮਿਲੀ ਏ aazadi, ਅਸਾਂ ਰਲ ਕੇ ਬਚਾਉਣੀ ਹੈ, ਅਸਾਂ ਰਲ ਕੇ ਬਚਾਉਣੀ ਹੈ। ਬਲ ਰਹੀ ਏ ਅੱਗ ਮੇਰੇ ਦੇਸ਼ ਦੀ ਅਖੰਡਤਾ ਤੇ, ਬਲ ਰਹੀ ਏ ਅੱਗ ਮੇਰੇ ਦੇਸ਼ ਦੀ ਅਖੰਡਤਾ ਤੇ, ਮੁਹੱਬਤਾਂ ਦੇ ਛਿੱਟਿਆਂ ਨਾਲ ਬੁਝਾਉਣੀ ਹੈ। ਬੜੀ ਮੁਸ਼ਕਲਾਂ ਨਾਲ ਮਿਲੀ ਏ aazadi, ਅਸਾਂ ਰਲ ਕੇ ਬਚਾਉਣੀ ਹੈ। ਨਫ਼ਰਤਾਂ ਫਸਾਦਾਂ ਨਾਲ ਕਦੋਂ ਭਲਾ ਹੋਇਆ ਕੌਮ ਦਾ, ਨਫ਼ਰਤਾਂ ਫਸਾਦਾਂ ਨਾਲ ਭਲਾ ਕਦੋਂ ਹੋਇਆ ਕੌਮ ਦਾ, ਬਾਬੇ ਨਾਨਕ ਦੀ ਬਾਣੀ ਹਰ ਦਿਲ ਤਾਈਂ ਪਹੁੰਚਾਣੀ ਹੈ। ਬਾਬੇ ਨਾਨਕ ਦੀ ਬਾਣੀ ਹਰ ਦਿਲ ਤਾਈਂ ਪਹੁੰਚਾਣੀ ਹੈ। ਇਹ ਗੱਲ ਆਪ ਵੀ ਸਮਝਣੀ ਹੈ ਤੇ ਸਭ ਨੂੰ ਸਮਝਾਉਣੀ ਹੈ। ਬੜੀ ਮੁਸ਼ਕਲਾਂ ਨਾਲ ਮਿਲੀ ਏ aazadi, ਅਸਾਂ ਰਲ ਕੇ ਬਚਾਉਣੀ ਹੈ, ਅਸਾਂ ਰਲ ਕੇ ਬਚਾਉਣੀ ਹੈ। ਆਓ ਇਹਨਾਂ ਗੱਲਾਂ ਦੇ ਉੱਤੇ ਅਸੀਂ ਫੁੱਲ ਚੜਾਈਏ ਤੇ ਆਪਣੇ ਦੇਸ਼ ਦੀ aazadi ਨੂੰ ਕਾਇਮ ਰੱਖੀਏ, ਕਿਉਂਕਿ ਦੇਸ਼ ਤੋਂ ਵੱਧ ਕੇ ਹੋਰ ਕੋਈ ਧਰਮ, ਕੋਈ ਜਜ਼ਬਾ ਨਹੀਂ ਹੋ ਸਕਦਾ। ਜੈ ਹਿੰਦ।